ਚਾਚਾ ਸੀਗੇ ਮੇਰੇ।
ਚਾਚਾ ਜੀ।
ਅ, ਭਾਜੀ ਅ, ਕੀ ਨਾਮ ਸੀ ਚਾਚਾ ਜੀ ਦਾ?
ਆਰਮੀ ਰਿਟਾਇਰ ਆਫੀਸਰ ਸੀਗੇ ਜੀ।
ਆਰਮੀ ਰਿਟਾਇਰ ਆਫੀਸਰ ਸੀ। ਇਹ ਯਾਰ ਕਿੰਨੇ ਵਜੇ ਦਾ ਹਾਦਸਾ ਹੈ, ਸੜਕ ਹਾਦਸਾ ਹੈ?
ਮੈਨੂੰ ਮੈਂ ਕੰਮ ਤੇ ਸੀ ਜੀ, ਫੋਨ ਆਇਆ ਮੈਨੂੰ।
ਅੱਛਾ, ਫੋਨ ਆਇਆ ਸੀਗਾ।
ਹਾਂਜੀ।
ਠੀਕ ਹੈ,
ਅਸੀਂ ਬੁਲਾਇਆ ਇਹਨਾਂ ਨੂੰ ਫੋਨ ਕਰਕੇ ਉੱਥੋਂ।
ਹਾਂਜੀ।
ਠੀਕ ਹੈ ਜੀ। ਤੇ ਸਰ ਕੀ?
ਮੈਂ ਤਾਂ ਕਹਿੰਦਾ ਥੋੜ੍ਹੀ ਜਿਹੀ ਸੱਟ ਲੱਗੀ ਵੀ ਲੱਤ 'ਤੇ।
ਅੱਛਾ ਜੀ।
ਮੈਂ ਜਦੀ ਉੱਥੋਂ ਤੁਰ ਪਿਆ ਹੀ ਆਇਆ ਸਰ।
ਅੱਛਾ ਜੀ। ਤੇ ਸਰ ਇਹ ਅ, ਮਤਲਬ ਕੰਮ ਕੀ ਕਰਦੇ ਸੀ, ਕਿੱਥੇ ਕਰਦੇ ਸੀਗੇ?
ਇਹ ਇ- ਅ, ਇੰਦਰਾ ਹੌਜਰੀ ਹੌਜਰੀ
ਇੰਦਰਾ ਹੋ ਜੀ।
ਇੰਦਰਾ ਹੌਜਰੀ ਚ ਕਰਦੇ ਸੀ, ਠੀਕ ਹੈ।
ਮਿਲ, ਹਾਂਜੀ। ਹਾਂਜੀ।
ਤੇ ਅੱਜ ਸਰ ਕਿੰਨੇ ਵਜੇ ਦਾ ਹਾਦਸਾ ਹੋਣਾ ਹੈ? ਤੁਹਾਨੂੰ ਤੁਹਾਨੂੰ ਕਿੰਨੇ ਵਜੇ ਫੋਨ ਆਇਆ?
ਮੈਨੂੰ ਸਰ ਅੱਠ ਸਾਢੇ ਕੁ ਅੱਠ ਫੋ ਆਇਆ ਵਾ ਫੋਨ।
ਅੱਛਾ ਜੀ, ਸਾਢੇ ਅੱਠ ਫੋਨ ਆਇਆ, ਠੀਕ ਹੈ ਜੀ। ਇਹ ਤੇ ਘਰ ਚ ਕੌਣ ਕੌਣ ਹੈਗਾ ਇਹਨਾਂ ਦੇ?
ਡੈਡੀ ਸੀ ਪਹਿਲਾਂ, ਡੈਥ ਹੋ ਗਈ ਜੀ ਵੀਹ ਸਾਲ ਪਹਿਲਾਂ ਜੀ।
ਅੱਛਾ ਜੀ।
ਚਾਚੇ ਸੀਗਾ ਸਾਰਾ ਕੁਝ ਸਾਡਾ ਤਾਂ।
ਅੱਛਾ, ਇਹੀ ਸਾਰਾ ਕੁਝ ਕਰਦੇ ਸੀਗੇ, ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਜਾਣੇ ਪਰਿਵਾਰ ਮੈਂਬਰ ਹੋਣੇ ਤੁਹਾਡੇ?
ਮੰਮਾ ਮੰਮੀ ਹੋਣੀ ਤੇ ਚਾਚੇ ਆ ਬਸ ਮੈਂ ਦੋ ਭਰਾ ਬਾਈ।
ਤੁਸੀਂ ਸਾ- ਸਾਰੇ ਸਾਰੇ ਇਕੱਠੇ ਇਕੱਠੇ ਹੀ ਰਹਿੰਦੇ ਹੋ? ਅ- ਅੱਛਾ, ਕਿੱਥੇ ਕਰਕੇ ਰਹਿੰਦੇ ਹੋ?
ਹਾਂਜੀ, ਜੁਆਇੰਟ ਫੈਮਿਲੀ ਹੈ ਜੀ। ਜੱਸੋਵਾਲ ਹੈ ਜੀ ਪਿੰਡ।
ਜੱਸੋਵਾਲ ਪਿੰਡ 'ਚ ਰਹਿੰਦੇ ਹੋ, ਠੀਕ ਹੈ।
ਹਾਂਜੀ।
ਇਹ ਤੇ ਸਰ ਆਪਣਾ ਤੁਸੀਂ ਕੀ ਕਰਦੇ ਹੋ?
ਖੇਤੀਬਾੜੀ ਕਰਦੇ ਜੀ।
ਖੇਤੀਬਾੜੀ ਕਰ। ਕੀ ਨਾਮ ਹੈ ਤੁਹਾਡਾ?
ਬਲਪ੍ਰੀਤ ਸਿੰਘ।
ਹਾਂਜੀ, ਬਲਪ੍ਰੀਤ ਸਿੰਘ, ਠੀਕ ਹੈ ਜੀ।
ਬਲਪ੍ਰੀਤ ਸਿੰਘ ਆ ਮੈਂ।
ਸਰ ਕੀ ਨਾਮ ਹੈ ਤੁਹਾਡਾ?
ਅਹ ਮੈਂ ਕਸ਼ਮੀਰ ਸਿੰਘ ਆ ਬਾਈ ਜੀ।
ਹਾਂਜੀ, ਕਸ਼ਮੀਰ ਜੀ, ਅੱਜ ਜਿਹੜਾ ਦਰਦਨਾਕ ਹਾਦਸਾ ਵਾਪਰਿਆ ਵਾ ਇੱਕ ਨੌਜਵਾਨ ਦੇ ਨਾਲ, ਕਿੰਨੀ ਉਮਰ ਹੈ, ਕੀ ਨਾਮ ਹੈ, ਕਿੱਥੋਂ ਆਇਆ ਸੀ, ਕਿੱਥੋਂ ਜਾ ਰਿਹਾ ਸੀਗਾ?
ਕਸ਼ਮੀਰ ਸਿੰਘ ਆ ਮੇਰਾ ਨਾਮ। ਮੈਂ ਜੀ ਜੀ। ਕੋਈ ਪੰਜਾਹ ਬਵੰਜਾ ਕੁ ਸਾਲ ਦੀ ਉਮਰ ਆ, ਦਲਵੀਰ ਸਿੰਘ ਨੇ ਇਹ।
ਅੱਛਾ
ਅਹ ਜੱਸੋਵਾਲ ਪਿੰਡ ਦੇ ਸੀ ਤੇ ਇਹ ਇੰਦਰਾ ਹੌਜਰੀ ਚ ਲੱਗੇ। ਉੱਥੋਂ ਛੁੱਟੀ ਕਰਕੇ ਘਰ ਜਾ ਰਹੇ ਸੀ ਆਪਦੇ ਵਾਪਸ।
ਜੀ।
ਜਦੋਂ ਜਲੰਧਰ ਬਾਈਪਾਸ ਅਮਰ ਪੈਲਸ ਦੇ ਸਾਹਮਣੇ ਪਹੁੰਚੇ ਆ ਤਾਂ ਉੱਥੇ ਇੱਕ ਟਰੱਕ ਆ ਰਿਹਾ ਸੀ ਦਾ ਟਰੱਕ ਦਾ ਹੀ ਨੰਬਰ ਨਹੀਂ ਮੈਨੂੰ ਪਤਾ।
ਜੀ।
ਉਹ ਟਰੱਕ ਨੇ ਫੇਟ ਮਾਰੀ ਆ ਤੇ ਉਹਦੇ ਥੱਲੇ ਆ ਗਿਆ ਇਹ, ਤੇ ਲੱਕ ਦੇ ਉੱਪਰ ਦੀ ਲੰਘ ਜਾਣ ਦਾ ਕਰਕੇ ਜ਼ਿਆਦਾ ਬਲੱਡ ਵਗੈਰਾ ਜਿਹੜਾ ਵਗ ਚੁੱਕਾ ਸੀ।
ਜੀ। ਸਰ ਟਰੱਕ ਵਾਲਾ ਕੋਈ ਨਸ਼ੇ ਦੀ ਹਾਲਾਤ 'ਚ ਸੀ ਜਾਂ ਕਿੱਦਾਂ?
ਅ, ਟਰੱਕ ਵਾਲਾ ਵੈਸੇ ਅ, ਕਾਬੂ ਤੇ ਕਰ ਲਿਆ ਸੀ।
ਜੀ।
ਉੱਥੇ ਸਾਡੇ ਏਸੀ ਰਜਿੰਦਰ ਸਿੰਘ ਮੌਕੇ ਤੇ ਕਾਰਵਾਈ ਕਰ ਰਹੇ ਆ, ਪਰ ਅਸੀਂ ਸੀਰੀਅਸ ਦੇਖਦੇ ਹੋਏ ਇੱਥੇ ਲਿਆਂਦਾ ਸੀ ਇਹਨਾਂ ਨੂੰ, ਪਰ ਇੱਥੇ ਜਾਣੀ ਕਿ ਉਹ ਪਤਾ ਲੱਗਾ ਵੀ ਜਿਹੜੀ ਉਹ ਪੂਰੇ ਹੋ ਗਏ।
ਜੀ। ਜੀ। ਸਰ ਸਰ ਗੱਡੀ ਦੇ ਵਿੱਚ ਕਿੰਨੇ ਕੁ ਜਾਣੇ ਮੌਜੂਦ ਸੀਗੇ ਟਰੱਕ ਵਿੱਚ?
ਟਰੱਕ 'ਚ ਇੱਕ ਬੰਦਾ ਮੌਜੂਦ ਸੀ ਨਾ।
ਇੱਕ ਸੀਗਾ।
ਹਾਂਜੀ ਹਾਂਜੀ। ਬਾਕੀ ਇਹ ਅ, ਨੌਜਵਾਨ ਉੱਥੇ ਸੀ ਤਾਂ ਮੌਕੇ ਤੇ।
ਅੱਛਾ ਜੀ।
ਇਹ ਵੀ ਬਹੁਤ ਅੱਛਾ ਇਹਨਾਂ ਨੇ ਚਲੋ ਅ, ਕੀਤੀ ਆ, ਸਾਡੀ ਹੈਲਪ ਕੀਤੀ ਬਹੁਤ।
ਜੀ।
ਹਾਂਜੀ ਹਾਂਜੀ। ਇਹਨਾਂ ਨਾਲ ਪ੍ਰੋਟੈਕਟ ਕਰਕੇ ਇੱਥੇ ਲੈ ਕੇ ਆਏ ਆ।
ਠੀਕ ਹੈ ਜੀ। ਜੀ। ਅ, ਸੋ ਉਸ ਨੌਜਵਾਨ ਦੇ ਨਾਲ ਗੱਲ ਕਰਾਂਗੇ ਜਿਹੜਾ ਕਿ ਮੌਕੇ ਤੇ। ਸਰ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆ ਜੀ ਹਨੀ, ਚਿੱਟੀ ਕਲੋਨੀ ਭੱਟੀਆਂ ਤੋਂ ਆ ਜੀ ਰਹਿਣ ਵਾਲਾ।
ਅੱਛਾ ਹਨੀ ਜੀ।
ਮੇਰਾ ਭਰਾ ਵੱਡਾ ਉੱਥੋਂ ਸਰਪੰਚ ਆ ਪਰਮਿੰਦਰ ਕੁਮਾਰ ਪਿੰਦੀ ਜੀ।
ਹਾਂ ਜੀ। ਹਨੀ ਜੀ, ਅ, ਅ, ਦਰਅਸਲ ਦੇ ਵਿੱਚ ਹੋਇਆ ਕੀ ਸੀਗਾ? ਦੱਸਿਆ ਜਾ ਰਿਹਾ ਹੈ ਦਰਦਨਾਕ ਹਾਦਸਾ ਵਾਪਰਿਆ।
ਦੇਖੋ ਜੀ, ਅਸੀਂ ਐਕਚੁਅਲੀ ਆ ਰਹੇ ਸੀਗੇ ਤਾਂ ਰੋਡ ਤੇ ਬਹੁਤ ਜਾਮ ਲੱਗਿਆ ਹੋਇਆ ਸੀਗਾ। ਜਦੋਂ ਅਸੀਂ ਦੇਖਿਆ ਤੇ ਮੌਕੇ ਤੇ ਜਿਹੜਾ ਐਕਸੀਡੈਂਟ ਹੋਇਆ ਪਿਆ ਸੀਗਾ, ਜੋ ਕਿ ਕਸ਼ਮੀਰੀ ਸਰ ਉੱਥੇ ਮੌਕੇ ਤੇ ਮੌਜੂਦ ਸੀਗੇ, ਜੋ ਕਿ ਭੱਜ ਦੌੜ ਕਰਦੇ ਸੀ।
ਹੂੰ। ਜੀ।
ਅਸੀਂ ਵੀ ਇਹਨਾਂ ਦੇ ਨਾਲ ਉੱਥੇ ਮੌਕੇ ਤੇ ਭੱਜ ਦੌੜ ਕੀਤੀ ਆ, ਜੋ ਕਿ ਕੁਛ ਸਾਹ ਚੱਲਦੇ ਸੀਗੇ ਬੰਦੇ ਦੇ, ਹਨਾ।
ਜੀ। ਜੀ।
ਤੇ ਕੋਈ ਆਟੋ ਵਾਲਾ ਰੋ ਐਮਰਜੈਂਸੀ ਵੀ ਅਸੀਂ ਕੋਲ ਲਾ ਰਹੇ ਸੀ ਐਂਬੂਲੈਂਸ ਨੂੰ ਵੀ, ਜੋ ਕਿ ਕੱਟ ਹੋ ਰਿਹਾ ਸੀਗਾ, ਨੰਬਰ ਨਹੀਂ ਲੱਗ ਰਿਹਾ ਸੀਗਾ।
ਜੀ। ਨਹੀਂ ਲੱਗ ਰਿਹਾ ਸੀਗਾ।
ਉਹ।
ਔਰ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਆ, ਪਹਿਲਾਂ ਤਾਂ ਹੱਥ ਜੋੜ ਕੇ, ਵੀ ਜੋ ਕਿ ਐਂਬੂਲੈਂਸਾਂ ਦੀ ਜਿਹੜਾ ਪ੍ਰੋਸੀਜਰ ਆ ਸਰ, ਉਹ ਕੰਟੈਕਟ ਟੂ ਕੰਟੈਕਟ ਕੀਤਾ ਜਾਵੇ।
ਜੀ ਜੀ ਜੀ।
ਜਿੱਦਾਂ ਹੁਣ ਐਮਰਜੈਂਸੀ ਸਾਨੂੰ ਪ੍ਰੋਬਲਮ ਸੀਗੀ, ਅਸੀਂ ਆਟੋ ਵਾਲੇ ਵੀਹ ਬੰਦੇ ਉੱਥੇ ਰੋਕੇ ਹੋਣਗੇ, ਕੋਈ ਵੀ ਆਟੋ ਵਾਲਾ ਕੋਈ ਰੁਕਿਆ ਨਹੀਂ।
ਜੀ।
ਇੱਕ ਬੰਦਾ ਬੈਟਰੀ ਵਾਲਾ ਰਕਸ਼ੇ ਵਾਲਾ ਜੋ ਕਿ ਮੌਕੇ ਤੇ ਸਾਹ ਚੱਲਦਾ ਸੀ, ਚਲੋ ਸਾਡੇ ਜਾਣ ਪਛਾਣ ਦਾ ਸੀਗਾ, ਅਸੀਂ ਰੋਕ ਕੇ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ, ਜਿੱਥੇ ਕਸ਼ਮੀਰੀ ਸਰ ਨੇ ਵੀ ਬਹੁਤ ਸਾਡਾ ਸਾਥ ਦਿੱਤਾ।
ਜੀ।
ਅਸੀਂ ਵੀ ਉਹਨਾਂ ਦਾ
ਕੁਝ ਪਤਾ ਲੱਗਿਆ ਨੌਜਵਾਨ ਦੀ ਕਿੰਨੀ ਉਮਰ ਸੀਗੀ ਕੁਝ?
ਇਹ ਇਹਦੇ ਬਾਰੇ ਤਾਂ ਸਰ ਨੂੰ ਜੋ ਵੀ ਪ੍ਰੂਫ ਆ ਸਰ ਕੋਲ ਸਰ ਹੈਗਾ।
ਅੱਛਾ, ਪਰਿਵਾਰ ਪਰਿਵਾਰ ਦੇ
ਦੇਖੋ ਜੀ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਗੱਲ ਇਹ ਆ ਵੀ ਮੌਕੇ ਦੇ ਉੱਤੇ ਇਸ ਤਰ੍ਹਾਂ ਦੇ ਪੁਲਿਸ ਅਫਸਰਾਂ ਨੂੰ ਸਲੂਟ ਹੈ ਵੀ ਇਸ ਤਰ੍ਹਾਂ ਦੇ ਪੁਲਿਸ ਅਫਸਰ ਪਹਿਲ ਦੇ ਆਧਾਰ ਦੇ ਉੱਤੇ। ਦੇਖੋ, ਇਹ ਬਾਈਕ ਦੇ ਉੱਤੇ ਅੱਗੇ ਜਾ ਰਹੇ ਸੀ, ਮੈਂ ਬਾਈ ਚਾਂਸ ਹੀ ਉਸ ਏਰੀਆ ਦੇ ਵਿੱਚੋਂ ਆ ਰਿਹਾ ਸੀਗਾ ਤਾਂ ਇਹਨਾਂ ਨੇ ਮੇਰੀ ਗੱਡੀ ਨੂੰ ਹੱਥ ਮਾਰਿਆ।
ਜੀ ਜੀ
ਮੈਂ ਬੜਾ ਗੁੱਸੇ ਨਾਲ ਦੇਖਿਆ, ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਪਿੱਛੇ ਐਮਰਜੈਂਸੀ ਹੈ। ਮੈਂ ਗੱਡੀ ਸਾਈਡ ਤੇ ਲਾਈ, ਜਿੱਦਾਂ ਹੀ ਐਮਰਜੈਂਸੀ ਪਿੱਛੇ ਨਿਕਲੀ, ਮੈਂ ਵੀ ਇਹਨਾਂ ਦੇ ਨਾਲ ਸਪੋਰਟ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਆਪਣੇ ਹੱਥਾਂ ਨਾਲ ਚੱਕ ਕੇ ਐਮਰਜੈਂਸੀ 'ਚ ਪੇਸ਼ੈਂਟ ਨੂੰ ਲੈ ਗਏ। ਲੇਕਿਨ ਇੱਥੇ ਨਾ ਤਾਂ ਐਂਬੂਲੈਂਸ ਦਾ ਹਾਲ ਹੈ, ਨਾ ਹੀ ਇੱਥੇ ਡਾਕਟਰਾਂ ਦਾ ਬੁਰਾ ਹਾਲ ਹੈ ਇੱਥੇ ਦਾ।
ਯਾਨੀ ਕਿ ਬਹੁਤ ਬੁਰਾ ਹਾਲ ਹੈ ਇੱਥੇ ਇਸ ਟਾਈਮ ਦਾ।
ਲੇਕਿਨ ਪਰ ਮੈਂ ਇਦਾਂ ਦੇ ਪੁਲਿਸ ਅਫਸਰ ਨੂੰ ਸਲੂਟ ਕਰਨਾ ਚਾਹਨਾ,
ਪਰ ਕਮਿਸ਼ ਕ- ਕਸ਼ਮੀਰੀ ਸਰ ਨੇ ਸਾਡਾ ਬਹੁਤ ਸਾਥ ਦਿੱਤਾ ਵਿਚਾਰਿਆਂ ਨੇ।
ਬਹੁਤ ਬਹੁਤ ਸਾਥ ਦਿੱਤਾ। ਇਹਨਾਂ ਨੇ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਨਹੀਂ ਹਾਂ,
ਇਹਨਾਂ ਕਰਕੇ ਜੋ ਵੀ ਸੀਗਾ, ਇਹਨਾਂ ਨੇ ਪੇਸ਼ੈਂਟ ਬਚਾਉਣ ਦੀ ਬਹੁਤ ਯਾਨੀ ਕਿ ਕੋਸ਼ਿਸ਼ ਕੀਤੀ ਹੈ, ਪਰ ਸੋਰੀ,
ਕੋਸ਼ਿਸ਼ ਕੀਤੀ ਆ, ਪਰ ਨਹੀਂ ਬਚ ਸਕੇ
ਠੀਕ।
ਪਰ ਨਹੀਂ ਬਚ ਸਕੇ।
ਕਿਉਂਕਿ ਟਰੱਕ ਉੱਪਰੋਂ ਲੰਘ ਚੁੱਕਿਆ ਸੀ, ਉਹਨਾਂ ਨੇ ਟਰਾਲਾ ਨਾ ਉੱਪਰੋਂ ਲੰਘ ਚੁੱਕਿਆ ਸੀ,
ਟਰੱਕ ਉੱਪਰ ਦੋ ਪਾਰਟ ਹੋ ਗਏ ਸੀ ਬੰਦੇ ਦੇ ਭਾਜੀ ਮੌਕੇ ਦੋ
ਅੱਛਾ, ਦੋ ਪਾਰਟ ਹੋ ਗਏ ਸੀ।
ਦੋ ਹਾਲ
ਪਾਰਟ ਹੋ ਗਏ,
ਠੀਕ ਠੀਕ ਹੈ ਜੀ।
ਕਮਰ ਦੇ ਉੱਤੋਂ ਲੰਘ ਚੁੱਕਿਆ ਸੀਗਾ। ਬਹੁਤ ਬੁਰੀ ਹਾਲਤ ਹੈ।
ਜੋ ਕਿ ਟਰੱਕ ਡਰਾਈਵਰ ਭਾਈ ਉਹਨਾਂ ਨੇ ਮੌਕੇ ਤੇ ਕਾਬੂ ਕਰ ਲਿਆ। ਸਾਰੀ ਜਨਤਾ ਨੇ ਬਹੁਤ ਸਾਥ ਦਿੱਤਾ ਆ।
ਠੀਕ ਠੀਕ।
ਸੋ ਭਾਜੀ ਉਹਨਾਂ ਦਾ ਗੁੱਡ ਵੈਲ ਆਖਦੇ ਆ ਬਾਈ।
ਕਸ਼ਮੀਰੀ ਜੀ, ਉਹ ਨੌਜਵਾਨ ਦਾ ਅ, ਉਮਰ ਵਗੈਰਾ ਪਤਾ ਲੱਗੀ ਕੁਛ ਇੱਦਾਂ?
ਹਾਂਜੀ, ਪੰਜਾਹ ਬਵੰਜਾ ਕੁ ਸਾਲ ਦੀ ਉਮਰ ਹੈ ਜੀ।
ਪੰਜਾਹ ਪੰਜਾਹ।
ਹਾਂ, ਆਰਮੀ ਦੇ ਵਿੱਚੋਂ ਰਿਟਾਇਰਡ ਐਕਸ ਸਰਵਿਸਮੈਨ ਆ ਤੇ ਇੰਦਰਾ ਹੌਜਰੀ ਦੇ ਵਿੱਚੋਂ ਅਹ, ਕੰਮ ਕੰਮ ਕਰ ਰਿਹਾ ਸੀ।
ਅੱਛਾ ਜੀ। ਆਰਮੀ ਆਰਮੀ ਐਕਸ ਰਿਟਾਇਰ ਹੈ, ਐਕਸ ਸਰਵਿਸਮੈਨ ਹੈ, ਠੀਕ ਹੈ ਜੀ।
ਹਾਂ, ਐਕਸ ਸਰਵਿਸਮੈਨ ਹੈ ਜੀ। ਜੀ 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 ਇੰਦਰਾ
ਤੇ ਘਰ 'ਚ ਕੌਣ ਕੌਣ ਪ- ਪਤਾ ਲੱਗਿਆ ਕਿੰਨੇ ਕੁ ਜਾਣੇ ਹੈਗੇ ਨੇ?
ਨਹੀਂ ਬ੍ਰਦਰ, ਇੰਨਾ ਨਹੀਂ,
ਘਰ ਦੇ ਹਜੇ ਇੰਨਾ ਨਹੀਂ ਹਾਂ।
ਇਹਨਾਂ ਨਹੀਂ, ਹਾਲੇ ਜਾਂਚ ਦਾ ਵਿਸ਼ਾ ਹੈ।
ਉਹਨਾਂ ਦਾ ਬੇਟਾ ਇੱਥੇ ਮੌਜੂਦ, ਉਹਨਾਂ ਦਾ
ਹਾਂ, ਜਾਂਚ
ਠੀਕ ਹੈ ਜੀ।
ਬੇਟਾ ਮੌਜੂਦ ਹੈਗਾ ਬ੍ਰਦਰ ਇੱਥੇ।
ਜੀ ਜੀ।